ਨੇ ਦਿੱਤੇ ਦਸਤਖਤ। ਪਿੰਡ ਦੇ ਵਿੱਚ ਮੌਸਮ ਹੋਇਆ ਸੁਹਾਣਾ। ਬਹੁਤ ਜ਼ਿਆਦਾ ਗਰਮੀ ਸੀ ਕਈ ਦਿਨਾਂ ਤੋਂ, ਬਾਰਿਸ਼ ਹੋਈ ਹੈ, ਮੌਸਮ ਠੰਡਾ ਹੋ ਗਿਆ ਹੈ। ਇਸ ਦੇ ਨਾਲ ਗਰਮੀ ਆ ਥੋੜ੍ਹਾ ਜਿਹਾ ਘੱਟ ਜੂਗੀ, ਕਿਉਂਕਿ ਕਈ ਦਿਨਾਂ ਤੋਂ ਬਹੁਤ ਹੀ ਜ਼ਿਆਦਾ ਤਾਪਮਾਨ ਸੀਗਾ, ਗਰਮੀ ਜ਼ਿਆਦਾ ਸੀ, ਲੋਕ ਪਰੇਸ਼ਾਨ ਸੀ, ਕੰਮ ਧੰਦੇ ਵੀ ਨਹੀਂ ਹੋ ਰਹੇ ਸੀ। ਜਿਵੇਂ ਕਿ ਹੁਣ ਝੋਨੇ ਦੀ ਬਿਜਾਈ ਚੱਲਦੀ ਹੈ, ਇਸ ਪਾਣੀ ਦੇ ਨਾਲ ਬਿਜਾਈ ਵੀ ਵਧੀਆ ਹੋ ਜੂਗੀ। ਜਿਨ੍ਹਾਂ ਨੇ ਬੀਜਿਆ ਉਹਨਾਂ ਦਾ ਵਧੀਆ ਉੱਗਰ ਆਊਗਾ। ਇਹ ਦੇਖ ਸਕਦੇ ਹੋ ਤੁਸੀਂ, ਬਾਰਿਸ਼ ਹੋਈ ਹੈ ਦੋਸਤੋ। ਦਰਖਤ ਵੀ ਵੇਖ ਸਕਦੇ ਹੋ ਤੁਸੀਂ, ਪੂਰੇ ਝੂਮ ਰਹੇ ਆ, ਹਰੇ ਭਰੇ ਹੋ ਜਾਂਦੇ ਆ ਅਗਰ ਬਾਰਿਸ਼ ਪੈਂਦੀ ਰਹੇ ਤਾਂ।